ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਸਾਰੇ? ਇੱਕ ਬਹੁਤ ਵਧੀਆ ਹੋਰ ਕਹਾਣੀ ਲੈ ਕੇ ਆਇਆ ਤੁਹਾਡੇ ਲਈ। ਇੱਕ ਗਧੇ ਤੇ ਇੱਕ ਘੋੜੇ ਦੀ ਕਹਾਣੀ ਆ। ਦੋਨਾਂ ਦੇ ਵਿੱਚ ਨਾ ਇੱਕ ਦਿਨ ਬਹਿਸ ਹੋ ਜਾਂਦੀ ਆ। ਵੈਸੇ ਹੀ ਕਿਤੇ ਰਾਹ ਚੋਂ ਦੋਨੋਂ ਗੁਜ਼ਰ ਰਹੇ ਹੁੰਦੇ ਆ, ਮਿਲਦੇ ਆ ਤੇ ਗੱਲਾਂ ਬਾਤਾਂ ਹੁੰਦੀਆਂ। ਉਹ ਗੱਲਾਂ ਬਾਤਾਂ 'ਚ ਇੱਕ ਗੱਲ ਇਹੋ ਜਿਹੀ ਹੋ ਜਾਂਦੀ ਆ ਜਿਹਨੂੰ ਲੈ ਕੇ ਬਹਿਸ ਛਿੜ ਪੈਂਦੀ ਹੈ। ਗੱਲ ਕੀ ਹੁੰਦੀ ਆ ਉਹ ਪਤਾ? ਜਿਹੜਾ ਕਾਂ ਹੁੰਦਾ ਨਾ, ਉਹਨੂੰ ਲੈ ਕੇ ਬਹਿਸ ਛਿੜਦੀ ਆ ਉਹਨਾਂ ਦੀ। ਜਿਹੜਾ ਗਧਾ ਸੀ ਉਹ ਕਹਿੰਦਾ ਵੀ ਜਿਹੜਾ ਕਾਂ ਵਾ ਉਹ ਚਿੱਟੇ ਰੰਗ ਦਾ ਹੁੰਦਾ। ਹੁਣ ਘੋੜਾ ਵਾ ਜਿਹੜਾ, ਉਹ ਕਹਿੰਦਾ ਵੀ ਨਹੀਂ, ਕਾਂ ਹਮੇਸ਼ਾ ਕਾਲੇ ਰੰਗ ਦਾ ਹੀ ਹੁੰਦਾ, ਕਾਂ ਦਾ ਕੋਈ ਹੋਰ ਰੰਗ ਹੁੰਦਾ ਹੀ ਨਹੀਂ। ਦੋਨੋਂ ਆਪਸ ਦੇ ਵਿੱਚ ਕਾਫੀ ਦੇਰ ਬਹਿਸ ਕਰੀ ਜਾਂਦੇ ਆ। ਘੋੜਾ ਕਹਿੰਦਾ ਵਾ ਕਾਲੇ ਰੰਗ ਦਾ ਕਾਂ ਹੁੰਦਾ, ਗਧਾ ਨਹੀਂ ਮੰਨਦਾ, ਉਹ ਕਹਿੰਦਾ ਚਿੱਟੇ ਰੰਗ ਦਾ ਕਾਂ ਹੁੰਦਾ। ਚਲੋ ਜੀ, ਨਾ ਤਾਂ ਘੋੜਾ ਹਾਰ ਮੰਨਣ ਨੂੰ ਤਿਆਰ ਆ, ਨਾ ਗਧਾ ਹਾਰ ਮੰਨਣ ਨੂੰ ਤਿਆਰ ਆ। ਹੁਣ ਕੀਤਾ ਕੀ ਜਾਵੇ, ਕਿੱਦਾਂ ਮਨਾਇਆ ਜਾਵੇ? ਹੁਣ ਘੋੜਾ ਆਪਣੇ ਆਪ ਤੇ ਕੌਨਫੀਡੈਂਟ ਸੀ ਵੀ ਇਹ ਤਾਂ ਗਧਾ ਵਾ, ਵੀ ਇਹ ਕਹੂਗਾ ਚਿੱਟੇ ਰੰਗ ਦਾ ਕਾਂ ਹੁੰਦਾ, ਪਰ ਮੈਂ ਸਾਬਤ ਕਿੱਦਾਂ ਕਰਾਂ, ਕਿਵੇਂ ਇਹਨੂੰ ਮਨਾਵਾਂ? ਜਦੋਂ ਕੋਈ ਹੱਲ ਨਹੀਂ ਨਿਕਲਦਾ, ਉਹ ਇੱਕ ਫੈਸਲਾ ਕਰਦੇ ਆ। ਉਹ ਕਹਿੰਦੇ ਵੀ ਜੰਗਲ ਦਾ ਰਾਜਾ ਵਾ ਸ਼ੇਰ। ਦੋਸਤੋ, ਇਹ ਸਾਰੀਆਂ ਕਾਲਪਨਿਕ ਕਹਾਣੀਆਂ ਨੇ, ਤੁਹਾਨੂੰ ਸਿਰਫ ਸਿੱਖਿਆ ਦੇਣ ਦੇ ਲਈ ਨੇ, ਹਨਾ। ਸੋ ਸ਼ੇਰ ਦੇ ਕੋਲ ਉਹ ਜਾਣ ਦਾ ਫੈਸਲਾ ਕਰਦੇ ਨੇ ਵੀ ਜੋ ਸ਼ੇਰ ਕਹੂਗਾ ਉਹੀ ਕਰਾਂਗੇ। ਵੀ ਜੇ ਉਹਨੇ ਕਹਿਤਾ ਵੀ ਕਾਂ ਚਿੱਟੇ ਰੰਗ ਦਾ ਹੁੰਦਾ, ਤਾਂ ਘੋੜਾ ਕਹਿੰਦਾ ਮੈਂ ਹਾਰ ਮੰਨ ਲੂੰਗਾ, ਜੋ ਤੂੰ ਕਹੇਗਾ ਮੈਂ ਉਹ ਕਰ ਲੂੰਗਾ। ਗਧਾ ਕਹਿੰਦਾ ਠੀਕ ਆ, ਚਲੋ ਜੀ ਸ਼ੇਰ ਦੇ ਕੋਲ ਚੱਲਦੇ ਆਂ। ਦੋਨੋਂ ਜਣੇ ਸ਼ੇਰ ਦੇ ਸਾਹਮਣੇ ਪੇਸ਼ ਹੋ ਜਾਂਦੇ ਨੇ। ਘੋੜਾ ਸ਼ੇਰ ਨੂੰ ਕਹਿੰਦਾ ਕਿ ਤੁਸੀਂ ਜੰਗਲ ਦੇ ਮਾਲਕ ਹੋ, ਹੁਣ ਇੱਥੇ ਅਸੀਂ ਆਏ ਆ ਕਿ ਸਾਡੇ ਦੋਨਾਂ ਵਿੱਚੋਂ ਜਿਹੜਾ ਵੀ ਬੇਵਕੂਫ ਸਾਬਤ ਹੋ ਗਿਆ ਉਹਨੂੰ ਤੁਸੀਂ ਮਾਰ ਦਿਓ, ਉਹ ਤੁਹਾਡਾ ਅੱਜ ਦਾ ਖਾਣਾ ਹੋਊਗਾ, ਉਹ ਤੁਹਾਨੂੰ ਆਫਰ ਆ। ਸ਼ੇਰ ਕਹਿੰਦਾ ਠੀਕ ਆ ਵੀ ਮੈਨੂੰ ਮਨਜ਼ੂਰ ਆ, ਪਰ ਗੱਲ ਦੱਸੋ, ਮਸਲਾ ਦੱਸੋ ਕੀ ਆ। ਉਹ ਸਾਰੀ ਗੱਲ ਘੋੜਾ ਸਮਝਾਉਂਦਾ ਵਾ ਵੀ ਆ ਗਧਾ ਵਾ, ਮੈਂ ਇਹਨੂੰ ਕਾਫੀ ਦੇਰ ਤੋਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਜਿਹੜਾ ਕਾਂ ਵਾ ਉਹ ਕਾਲੇ ਰੰਗ ਦਾ ਹੁੰਦਾ, ਪਰ ਕਹਿੰਦਾ ਇਹ ਜਿੱਦ ਫੜ ਕੇ ਬੈਠਾ ਵਾ, ਇਹ ਕਾਂ ਨੂੰ ਚਿੱਟੇ ਰੰਗ ਦਾ ਕਹੀ ਜਾਂਦਾ। ਜਦੋਂ ਸ਼ੇਰ ਇਹ ਸਾਰੀ ਗੱਲ ਸੁਣਦਾ ਤੇ ਉਹਨੂੰ ਪੁੱਛਦਾ ਵੀ ਕਿੰਨੀ ਦੇਰ ਤੋਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਉਹਨੂੰ, ਕਹਿੰਦਾ ਜੀ ਮੇਰਾ ਸਾਰਾ ਦਿਨ ਹੀ ਸਮਝਾਉਣ ਚ ਲੰਘ ਗਿਆ। ਤਾਂ ਸ਼ੇਰ ਕਹਿੰਦਾ ਇੱਥੇ ਤੂੰ ਮਰੇਂਗਾ ਅੱਜ, ਮੇਰਾ ਸ਼ਿਕਾਰ ਅੱਜ ਦਾ ਤੂੰ ਹੋਏਗਾ। ਘੋੜਾ ਬੜਾ ਹੈਰਾਨ ਹੁੰਦਾ ਕਿਉਂਕਿ ਉਹਨੂੰ ਯਕੀਨ ਬੜਾ ਸੀ ਕਿ ਮੈਂ ਤਾਂ ਬਿਲਕੁਲ ਸਹੀ ਆ, ਵੀ ਬੇਵਕੂਫ ਤਾਂ ਇੱਥੇ ਗਧਾ ਸਾਬਤ ਹੋਊਗਾ, ਪਰ ਸ਼ੇਰ ਨੇ ਘੋੜੇ ਨੂੰ ਬੇਵਕੂਫ ਸਾਬਤ ਕਰਤਾ, ਕਿਉਂਕਿ ਸ਼ੇਰ ਉਹਨੂੰ ਜਵਾਬ ਦਿੰਦਾ ਵੀ ਇੱਥੇ ਬੇਵਕੂਫ ਤਾਂ ਕਰਕੇ ਆ ਤੂੰ ਕਿ ਤੂੰ ਇੱਕ ਗਧੇ ਨਾਲ ਮੱਥਾ ਮਾਰ ਰਿਹਾ। ਜਦ ਤੈਨੂੰ ਪਤਾ ਵਾ ਕਿ ਕਾਂ ਵਾ ਜਿਹੜਾ ਉਹ ਕਾਲੇ ਰੰਗ ਦਾ ਹੁੰਦਾ ਵਾ, ਫਿਰ ਤੂੰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਿਉਂ ਕਰ ਰਿਹਾ, ਉਹ ਵੀ ਗਧੇ ਨੂੰ ਜਿਹਨੂੰ ਪਤਾ ਹੀ ਕੁਝ ਨਹੀਂ। ਤੇ ਇੱਥੇ ਤੂੰ ਪਾਗਲ ਆ ਜਿਹੜਾ ਆਪਣਾ ਸਮਾਂ ਖਰਾਬ ਕਰ ਰਿਹਾ ਵਾ ਇੱਕ ਗਧੇ ਦੇ ਪਿੱਛੇ। ਤੂੰ ਉਹਨੂੰ ਇਹ ਵੀ ਕਹਿ ਸਕਦਾ ਸੀ ਵੀ ਭਾਈ ਠੀਕ ਆ, ਤੇਰੀ ਮੰਨੀ, ਕਾਂ ਵਾ ਜਿਹੜਾ ਉਹ ਚਿੱਟੇ ਰੰਗ ਦਾ ਹੀ ਹੁੰਦਾ ਵਾ, ਤੇ ਤੂੰ ਆਪਣਾ ਸਮਾਂ ਬਚਾਉਂਦਾ, ਉਹ ਸਮਾਂ ਕਿਸੇ ਹੋਰ ਪਾਸੇ ਲਾਉਂਦਾ। ਤੂੰ ਗਧੇ ਨਾਲ ਜਿਹੜੀ ਆਪਣੀ ਬਹਿਸ ਕੀਤੀ ਆ, ਮੱਥਾ ਮਾਰਿਆ ਇੱਥੇ, ਤਾਂ ਕਰਕੇ ਤੂੰ ਪਾਗਲ ਸਾਬਤ ਹੋਇਆ, ਤੇਰਾ ਸ਼ਿਕਾਰ ਹੋਊਗਾ।
ਸੋ ਦੋਸਤੋ, ਕਹਾਣੀ ਤਾਂ ਇੱਥੇ ਹੋ ਗਈ ਖਤਮ, ਪਰ ਸਿੱਖਿਆ ਦੇਖੋ ਕਿੰਨੀ ਸੋਹਣੀ ਮਿਲਦੀ ਆ ਕਿ ਅੱਜ ਦੇ ਸਮੇਂ ਦੇ ਵਿੱਚ ਬਹਿਸ ਕਰਨ ਵਾਲਾ ਮੂਰਖ ਮੰਨਿਆ ਜਾਊਗਾ। ਤੁਸੀਂ ਆਪਣੇ ਆਪ ਨੂੰ ਸਾਬਤ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਸਹੀ ਹੋ ਤਾਂ ਚੁੱਪ ਰਹੋ, ਸਾਹਮਣੇ ਵਾਲੇ ਨੂੰ ਸਫਾਈਆਂ ਦੇਣ ਦੀ ਲੋੜ ਨਹੀਂ ਆਪਣੀ ਸੱਚਾਈ ਪੇਸ਼ ਕਰਨ ਦੇ ਲਈ। ਤੁਸੀਂ ਸੱਚੇ ਹੋ, ਚੁੱਪ ਕਰਕੇ ਆਪਣਾ ਕੰਮ ਕਰਦੇ ਰਹੋ। ਜੇ ਕੋਈ ਆਪਣੀ ਐਨਰਜੀ ਵੇਸਟ ਕਰ ਰਿਹਾ ਤਾਂ ਤੁਸੀਂ ਆਪਣੀ ਐਨਰਜੀ ਬਚਾ ਕੇ ਰੱਖੋ, ਉਹਦੇ ਨਾਲ ਮੱਥਾ ਨਾ ਮਾਰੋ, ਬਹਿਸ ਨਾ ਕਰੋ। ਇਹਦੇ ਵਿੱਚ ਹੀ ਭਲਾਈ ਆ। ਜੇ ਤੁਹਾਨੂੰ ਯਕੀਨ ਆ ਕਿ ਤੁਸੀਂ ਸਹੀ ਹੋ ਤਾਂ ਉਹ ਆਪਣੇ ਤੱਕ ਸੀਮਤ ਰੱਖੋ, ਮਸਤ ਰਹੋ। ਇਹੀ ਅੱਜ ਦੀ ਸਿੱਖਿਆ ਵਾ ਜੀ ਕਹਾਣੀ ਦੀ। ਸੋ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਚੰਗੀ ਲੱਗੀ ਹੋਊਗੀ ਕਹਾਣੀ, ਤੁਹਾਡੇ ਕੰਮ ਆਊਗੀ ਜੀ ਜ਼ਿੰਦਗੀ 'ਚ ਬਹੁਤ ਥਾਵਾਂ ਤੇ। ਇਹਨੂੰ ਇੰਪਲੀਮੈਂਟ ਕਰਿਓ। ਅਗਲੀ ਅਗਲੀ ਵੀਡੀਓ ਦੇ ਵਿੱਚ ਨਵੀਂ ਕਹਾਣੀ ਦੇ ਨਾਲ ਜਲਦੀ ਹਾਜ਼ਰ ਹੋਣਾ ਜੀ।